ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨ ਸਿੰਘ ਡੀਟੀਓ। ਅੱਜ ਮੈਂ ਬਿਆਨ ਸੁਣ ਰਿਹਾ ਸੀਗਾ ਆਮ ਆਦਮੀ ਦੇ ਮੰਤਰੀ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਅਮਨ ਅਰੋੜਾ ਜੀ ਦਾ, ਉਹ ਫਰਮਾ ਰਹੇ ਸੀ ਬਈ ਪੰਜਾਬ ਦੇ ਵਿੱਚ ਜਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਤਾਂ ਉਦੋਂ ਇੱਥੇ ਨਸ਼ਿਆਂ ਦਾ ਦਰਿਆ ਵਗਿਆ। ਮੈਂ ਅਰੋੜਾ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਬਈ ਅੱਗੇ ਵਧੋ। ਪੰਜਾਬ 'ਚ ਪਹਿਲਾਂ ਹੀ ਇਹ ਚੱਲ ਰਹੀਆਂ ਨੇ ਗੱਲਾਂ ਕਿ ਤੁਸੀਂ ਇਸ ਪਾਰਟੀ ਵੱਲੋਂ ਆਉਣ ਵਾਲੇ ਮੁੱਖ ਮੰਤਰੀ ਹੋ, ਪਰ ਮੈਂ ਇਹਦੇ ਨਾਲ ਨਾਲ ਇਹ ਬੇਨਤੀ ਕਰਦਾ ਹਾਂ ਕਿ ਐਸੇ ਅਫਸੋਸਨਾਕ ਜਿਹੜੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ ਤੁਹਾਨੂੰ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਹਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਇੱਥੇ ਇਸ ਡਰੱਗ ਇਸ਼ੂ ਤੇ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੋਂ ਮਾਫੀ ਮੰਗ ਕੇ ਗਏ ਨੇ। ਆਪਾਂ ਫੇਰ ਉੱਥੋਂ ਹੀ ਊੜਾ ਆੜਾ ਸ਼ੁਰੂ ਕਰ ਲਿਆ। ਮੈਨੂੰ ਜਦ ਤੁਸੀਂ ਇਹ ਬਿਆਨ ਦੇ ਰਹੇ ਸੀ, ਮੈਨੂੰ ਆਪਣੇ ਸਕੂਲ ਟਾਈਮ ਦੀ ਇੱਕ ਗੱਲ ਯਾਦ ਆ ਰਹੀ ਸੀ। ਸਾਡੇ ਇੱਕ ਹਰਦਿਆਲ ਸਿੰਘ ਨਾਂ ਦਾ ਵਿਦਿਆਰਥੀ ਹੁੰਦਾ ਸੀ, ਉਹ ਛੇਵੀਂ 'ਚ ਸਾਡੇ ਨਾਲ ਪੜ੍ਹਦਾ ਹੁੰਦਾ ਸੀ। ਉਹ ਸ਼ਰਾਰਤ ਕਰਦਾ ਹੁੰਦਾ ਸੀ ਵੀ ਜਿਹੜੀਆਂ ਅੱਠ ਘੰਟੀਆਂ ਤੋਂ ਪਹਿਲਾਂ ਸੱਤ ਘੰਟੀਆਂ 'ਚ ਹੀ ਇਹ ਘੰਟੀ ਮਾਰ ਕੇ ਭੱਜ ਜਾਂਦਾ ਹੁੰਦਾ ਸੀ ਤੇ ਸਾਰਾ ਸਕੂਲ ਪੂਰੀ ਛੁੱਟੀ ਸਮਝ ਕੇ ਭੱਜ ਜਾਂਦਾ ਸੀ। ਉਹ ਤੋਂ ਬਾਅਦ ਉਹਦੇ ਪਿਤਾ ਜੀ ਬਿਮਾਰ ਹੋ ਗਏ, ਉਹ ਸਕੂਲੋਂ ਹਟ ਗਿਆ। ਜਦ ਅਸੀਂ ਨੌਵੀਂ 'ਚ ਹੋਏ ਤਿੰਨ ਚਾਰ ਸਾਲਾਂ ਬਾਅਦ, ਤਾਂ ਉਹ ਫੇਰ ਕਿਸੇ ਨੇ ਘੰਟੀ ਵਜਾਤੀ। ਅਸੈਂਬਲੀ ਹੋਈ ਤੇ ਉਹ ਜਿਹੜੀ ਮਾਤਾ ਘੰਟੀ ਮਾਰਦੀ ਹੁੰਦੀ ਸੀਗੀ, ਉਹਨੂੰ ਕਿਸੇ ਨੇ ਪੁੱਛਿਆ ਵੀ ਕਿਹਨੇ ਵਜਾਈ ਇਹ? ਉਹ ਕਹਿੰਦੇ ਜੀ ਉਹ ਤਾਂ ਦਿਆਲਾ ਦਿਆਲੇ ਨੇ ਵਜਾਈ ਹੈ ਜੀ। ਸੋ ਤੁਸੀਂ ਉਹ ਗੱਲ ਬਾਰਾਂ ਤੋਂ ਸਤਾਰਾਂ ਦੀ ਤਾਂ ਕਰਤੀ, ਤੇ ਉਹ ਤੋਂ ਬਾਅਦ ਫਿਰ ਕਿਹੜਾ ਸਤਾਰਾਂ ਤੋਂ ਬਾਈ ਤੱਕ ਰਾਮ ਰਾਜ ਆ ਗਿਆ, ਤੇ ਹੁਣ ਤਾਂ ਆਪਣੀ ਸਰਕਾਰ ਬਣੇ ਨੂੰ ਵੀ ਤਿੰਨ ਸਾਲ ਹੋ ਗਏ। ਜੇ ਉਦੋਂ ਦਰਿਆ ਵਗਦਾ ਸੀ ਨਾ, ਇਸ ਟਾਈਮ ਪੰਜਾਬ ਔਰ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਸਮੁੰਦਰ 'ਚ ਘਿਰ ਚੁੱਕੀ ਆ ਉਹ। ਇਸ ਕਰਕੇ ਮੈਂ ਤੁਹਾਨੂੰ ਕੁਝ ਯਾਦ ਕਰਾਉਣਾ ਚਾਹੁੰਦਾ, ਇਹ ਵਿੱਚੋਂ ਵਿੱਚੋਂ ਲੈਸਨ ਨਹੀਂ ਦੱਸੀਦਾ ਹੁੰਦਾ। ਆਪਾਂ ਜਿੰਨਾ ਮਰਜ਼ੀ ਇੱਕ ਦੂਜੇ ਨੂੰ ਦੋਸ਼ੀ ਕਰਾਰ ਦੇਈ ਜਾਈਏ, ਆਪਾਂ ਨੂੰ ਅਸਲ ਗੱਲ ਪੰਜਾਬੀਆਂ ਤੇ ਔਰ ਸਾਰੇ ਜਿਹੜਾ ਦੇਸ਼ ਹੈ ਤੇ ਵਿਦੇਸ਼ 'ਚ ਬੈਠੇ ਨੇ ਸਾਰਿਆਂ ਦੇ ਸਾਹਮਣੇ ਲਿਆਣੀ ਪਊਗੀ ਆਪਾਂ ਨੂੰ। ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ ਕਿ ਜਦ ਸੁਰਿੰਦਰ ਨਾਥ ਗਵਰਨਰ ਸਾਹਿਬ ਦਾ ਜਹਾਜ਼ ਗਿਰਿਆ, ਤੇ ਉਹਦੇ ਵਿੱਚੋਂ ਜਿਹੜੀ ਐਨੀ ਨੋਟਾਂ ਦੀ ਵਰਖਾ ਹੋਈ, ਤੇ ਉਹ ਤੋਂ ਬਾਅਦ ਹੋਮ ਮਿਨਿਸਟਰ ਸਾਹਿਬ ਇੱਥੇ ਆਏ, ਐਸ ਵੀ ਚੌਹਾਨ ਸਾਹਿਬ ਉਦੋਂ ਦੇ ਯੂਨੀਅਨ ਹੋਮ ਮਿਨਿਸਟਰ, ਤੇ ਚੌਦਾਂ ਪੰਦਰਾਂ ਕੈਂਟਰ ਇੱਥੋਂ ਜਿਹੜੇ ਰੁਪਈਆਂ ਦੇ ਭਰ ਕੇ ਲੈ ਕੇ ਗਏ ਸੀਗੇ। ਉਹ ਦੱਸੋ ਤਾਂ ਜੀ, ਉਹਦੀ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਆਪਾਂ ਨੇ ਵੀ ਉਹ ਕਿੱਥੋਂ ਆਏ ਸੀਗੇ ਉਹ ਰੁਪਈਏ? ਵਾਸ਼ਿੰਗਟਨ ਪੋਸਟ ਦੀ ਰਿਪੋਰਟ ਹੈ, ਆ ਲਓ ਮੈਂ ਤੁਹਾਨੂੰ ਆ ਪੜ੍ਹਾ ਦਿੰਦਾ ਹੈ। ਦੋ ਸੌ ਤੀਹ ਮਿਲੀਅਨ ਮਤਲਬ ਹੋ ਗਿਆ ਤੇਈ ਸੌ ਲੱਖ ਡਾਲਰ ਦੇ ਬਰਾਬਰ ਦੇ ਰੁਪਈਏ ਔਰ ਸੋਨਾ, ਚਾਂਦੀ, ਹੀਰੇ, ਜਵਾਹਰਾਤ ਤੇ ਹੋਰ ਜਾਇਦਾਦ ਦੇ ਕਾਗਜ਼ ਇੱਥੋਂ ਲੈ ਕੇ ਗਏ ਨੇ। ਦੱਸੋ ਜੀ, ਉਹ ਇਸ ਉਸ ਟਾਈਮ ਜਿਹੜੀ ਟੈਰਰਿਸਟ ਹਿੱਟ ਇਹ ਸਟੇਟ ਸੀ, ਨਾ ਇੱਥੇ ਕੋਈ ਵਿਤਕਰਾ ਉਰੇ ਕੀਤਾ ਜਾ ਰਿਹਾ ਸੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਂਗੂ ਕਾਂਗਰਸ ਸਰਕਾਰ ਵੱਲੋਂ, ਇੱਥੇ ਨਾ ਕੋਈ ਫੰਡ ਆ ਰਹੇ ਸੀ ਤੇ ਨਾ ਹੀ ਇੱਥੇ ਕੋਈ ਹੋਰ ਆ ਰਹੇ ਸੀ, ਉਹ ਰੁਪਈਏ ਕਿੱਥੋਂ ਆਏ ਸੀ? ਔਰ ਹੋਰ ਮੈਂ ਤੁਹਾਨੂੰ ਇਹਦੀ ਦੱਸਦਾ, ਉੱਨੀ ਸੌ ਅਠਾਸੀ ਦੀ ਐਗਜ਼ਾਮਪਲ ਦੱਸਦਾ ਹੈ ਕਿ ਜਿਹੜੇ ਐਸਐਸਪੀ ਸੀਤਲ ਦਾਸ ਜੀ ਔਰ ਨਾਲ ਸਰਦਾਰ ਬਲਦੇਵ ਸਿੰਘ ਬਰਾੜ ਸਾਡੇ ਅੰਕਲ ਸੀ ਸਤਿਕਾਰਯੋਗ, ਇੱਕ ਜਿਹੜੇ ਉਹ ਕੈਟ ਨੇ ਮਾਰੇ ਸੀ ਦਲਬੀਰ ਸਿੰਘ ਨੇ, ਉਹ ਰਬੇਰੋ ਸਾਹਿਬ ਨੇ ਕੀ ਡਿਊਟੀ ਲਾਈ ਸੀ ਐਸਐਸਪੀ ਸਾਹਿਬ ਦੀ, ਸੀਤਲ ਦਾਸ ਜੀ ਦੀ? ਇਹੀ ਡਿਊਟੀ ਲਾਈ ਸੀ ਬਈ ਇਹ ਬੰਦੇ ਤੋਂ ਪੰਦਰਾਂ ਲੱਖ ਦਾ ਹਿਸਾਬ ਲਓ, ਵੀ ਇਹ ਪੰਦਰਾਂ ਲੱਖ ਰੁਪਏ ਦਾ ਹਿਸਾਬ ਨਹੀਂ ਦੇ ਰਿਹਾ ਜਿਹੜਾ ਕਿ ਇਹਨੇ ਜੰਮੂ ਦੇ ਇੱਕ ਸਮਗਲਰ ਤੋਂ ਲਏ ਨੇ। ਲਏ ਤਾਂ ਉਹ ਪੰਜਾਹ ਲੱਖ ਚ ਸੌਦਾ ਹੋਇਆ ਸੀ, ਪੈਂਤੀ ਲੱਖ ਲੈ ਲਏ ਸੀ, ਪੰਦਰਾਂ ਲੱਖ ਉਹ ਉਧਾਰ ਕਰ ਗਿਆ। ਉੱਥੇ ਜਾ ਕੇ ਉਹਨੇ ਸੀਐਮ ਸਾਹਿਬ ਤੋਂ ਸ਼ਿਕਾਇਤ ਲਵਾਤੀ ਗਵਰਨਰ ਨੂੰ, ਗਵਰਨਰ ਨੇ ਡੀਜੀਪੀ ਸਾਹਿਬ ਨੂੰ ਫੋਨ ਕਰਤਾ ਰਬੇਰੋ ਨੂੰ। ਰਬੇਰੋ ਆਪਣੇ ਐਸਐਸਪੀ ਨੂੰ ਕਹਿੰਦਾ ਵੀ ਇਹ ਤੋਂ ਪੰਦਰਾਂ, ਬਾਕੀ ਦਾ ਤਾਂ ਪਤਾ, ਪੰਦਰਾਂ ਲੱਖ ਦਾ ਹਿਸਾਬ ਲਓ। ਉਹਨੇ ਜਦ ਉਹਨੂੰ ਜ਼ਿਆਦਾ ਸਖਤੀ ਨਾਲ ਪੁੱਛਣ ਲੱਗੇ, ਉਹਨੇ ਪਿਸਤੌਲ ਕੱਢਿਆ, ਦੋਨੋਂ ਮਾਰਤੇ। ਐਨੇ ਵਧੀਆ ਅਫਸਰ ਮਾਰਤੇ ਪੰਜਾਬ ਦੇ। ਸੋ ਇਹ ਉੱਨੀ ਸੌ ਅਠਾਸੀ ਦੀ ਗੱਲ ਦੱਸ ਰਿਹਾ। ਔਰ ਜੋ ਗਵਰਨਰ ਸਾਹਿਬ ਦਾ ਜਹਾਜ਼ ਗਿਰਿਆ ਤੇ ਉਹ ਤੋਂ ਬਾਅਦ ਐਸ ਵੀ ਚੌਹਾਨ ਸਾਹਿਬ ਇੱਥੋਂ ਲੈ ਕੇ ਗਏ ਨੇ ਰੁਪਈਏ ਚੱਕ ਕੇ ਚੌਦਾਂ ਪੰਦਰਾਂ ਕੈਂਟਰਾਂ ਦੇ ਵਿੱਚ। ਇਹ ਵਾਸ਼ਿੰਗਟਨ ਟਾਈਮਜ਼ ਦੀ ਜਿਹੜੀ ਵਾਸ਼ਿੰਗਟਨ ਪੋਸਟ ਦੀ ਜਿਹੜੀ ਰਿਪੋਰਟ ਹੈ, ਇਹ ਗਿਆਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਦੀ ਹੈ। ਆ ਦੇਖ ਲਓ ਪੰਜਾਬ ਵਾਸੀਓ, ਗਿਆਨੀ ਕਰਤਾਰ ਸਿੰਘ ਜਿਹੜੇ ਕਿ ਪੰਥ ਦਾ ਦਿਮਾਗ ਮੰਨੇ ਜਾਂਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਵੀ ਦੁੱਧ ਚਾਹੇ ਦਸ ਕੁਇੰਟਲ ਹੋਵੇ, ਪਰ ਜੇ ਇਹਦੇ 'ਚ ਇੱਕ ਕੜਛੀ ਦਹੀਂ ਦੀ ਗਿਰ ਜਵੇ ਨਾ, ਫਿਰ ਉਹ ਮੁੜ ਕੇ ਖੋਆ ਜਾਂ ਪੀਣ ਦੇ ਲਾਇਕ ਦੁੱਧ ਨਹੀਂ ਰਹਿੰਦਾ ਹੈਗਾ, ਉਹ ਤਾਂ ਫਿਰ ਕੁਝ ਹੋਰ ਹੀ ਬਣਦਾ, ਉਹਦਾ ਖੋਆ ਨਹੀਂ ਬਣਦਾ। ਇਸ ਕਰਕੇ ਸਭ ਨੂੰ ਪਤਾ ਹੈ ਕਿ ਦੁੱਧ 'ਚ ਦਹੀਂ ਦੀ ਕੜਛੀ ਗਿਰ ਚੁੱਕੀ ਹੈ ਤੇ ਹੁਣ ਜਿਹੜੀ ਪੰਜਾਬ ਦੀ ਸਿਆਸਤ ਉਹ ਕਿੱਧਰ ਨੂੰ ਜਾ ਰਹੀ ਹੈ। ਇਸ ਕਰਕੇ ਮੈਨੂੰ ਬੜਾ ਅਫਸੋਸ ਹੈ ਇਹੋ ਜਿਹਾ ਬਿਆਨ ਤੁਹਾਡਾ ਸੁਣ ਕੇ। ਦੂਜਾ, ਨਸ਼ਿਆਂ ਦੇ ਖਿਲਾਫ ਜੰਗ ਲੜੋ। ਆਪਾਂ ਕਰਪਸ਼ਨ ਦੇ ਖਿਲਾਫ ਜੰਗ ਲੜ ਰਹੇ ਹਾਂ, ਲੜਨੀ ਵੀ ਚਾਹੀਦੀ ਹੈ, ਨਸ਼ੇ ਦੇ ਖਿਲਾਫ ਵੀ ਲੜਨੀ ਚਾਹੀਦੀ ਹੈ, ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਹੈ। ਮੈਂ ਇੱਕੋ ਹੀ ਬੇਨਤੀ ਕਰਦਾ, ਮੈਂ ਕੱਲ ਪਰਸੋਂ ਬਿਆਨ ਦੇਖ ਰਿਹਾ ਸੀਗਾ, ਇੱਕ ਸਾਬਕਾ ਪੁਲਿਸ ਜਿਹੜੇ ਹੈਗੀ ਆ ਆਰਗੇਨਾਈਜੇਸ਼ਨ ਬਣੀ ਹੋਈ ਵੀ ਬਵੰਜਾ ਮੁਲਾਜ਼ਮ ਕੱਢਤੇ ਛੋਟੇ ਪੱਧਰ ਤੇ। ਇਸੇ ਤਰੀਕੇ ਨਾਲ ਵਰਿੰਦਰ ਸਿੰਘ ਤੂਤ, ਉਹਨੂੰ ਆਪਾਂ ਡਿਸਮਿਸ ਕਰਤਾ ਨਾਇਬ ਤਹਿਸੀਲਦਾਰ ਨੂੰ। ਤੇ ਜੀ ਫੇਰ ਆ ਜਿਹੜੀਆਂ ਫਰੰਟ ਪੇਜ ਤੇ ਰੁਚਿਕਾ ਕੇ ਖੰਨਾ ਵੱਲੋਂ ਰਿਪੋਰਟਾਂ ਲੱਗੀਆਂ ਵੀ ਇੱਥੇ ਪੰਚਾਇਤੀ ਰਸਤੇ ਵੇਚਤੇ ਦਲਰਾਜ ਸਿੰਘ ਨੇ। ਦਲਰਾਜ ਸਿੰਘ ਤਾਂ ਪੰਚਾਇਤੀ ਰਸਤੇ ਵੇਚੇ ਨੇ, ਉਹ ਅੱਜ ਵੀ ਪ੍ਰਿੰਸੀਪਲ ਸੈਕਟਰੀ ਹੈ ਪੰਚਾਇਤਾਂ ਦਾ ਹੀ। ਇਹ ਫਿਰ ਇਹ ਡਬਲ ਸਟੈਂਡਰਡ ਕਿਉਂ ਹੈ? ਇਸ ਕਰਕੇ ਆਪਾਂ ਇਕੱਠੇ ਹੋ ਕੇ ਇਹਨਾਂ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਬੁਰਾਈਆਂ ਨੇ, ਇਹਨਾਂ ਦੇ ਖਿਲਾਫ ਲੜੀਏ। ਤੇ ਇਹ ਇਹੋ ਜਿਹੇ ਜਿਹੜੇ ਬਿਆਨ ਨੇ, ਜਿਹੜੇ ਕਿ ਵੀ ਜਿਵੇਂ ਉਹ ਕਿਸੇ ਮੇਰੇ ਵਰਗੇ ਨਲਾਇਕ ਨੂੰ ਪੁੱਛਦੇ ਹੁੰਦੇ ਸੀ, ਮਾਸਟਰ ਵੀ ਲੈਸਨ ਯਾਦ ਕੀਤਾ? ਕਹਿੰਦਾ ਜੀ ਵਿੱਚੋਂ ਵਿੱਚੋਂ ਯਾਦ ਕੀਤਾ। ਆਪਾਂ ਤਾਂ ਦੋ ਹਜ਼ਾਰ ਬਾਰਾਂ ਤੋਂ ਪਿੱਛੇ ਵੀ ਛੱਡ ਗਏ ਸਾਰਾ ਇਤਿਹਾਸ ਨਸ਼ੇ ਦਾ, ਤੇ ਆਪਾਂ ਸਤਾਰਾਂ ਤੋਂ ਬਾਈ ਤੱਕ ਦਾ ਤੇ ਬਾਈ ਤੋਂ ਹੁਣ ਪੱਚੀ ਤੱਕ ਦਾ ਇਤਿਹਾਸ ਵੀ ਛੱਡ ਗਏ। ਇਹ ਵਿੱਚੋਂ ਵਿੱਚੋਂ ਗੱਲ ਨਾ ਕਰੀਏ। ਤੇ ਮੈਂ ਫੇਰ ਇੱਕ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।